ਆ ਬੀਬੀ, ਮਾੜਾ ਜਿਹਾ ਪ੍ਰਵੀਨ ਨੂੰ ਸਮਝਾ। ਜਿੱਦਣ ਦੀ ਮਾਸੀ ਦੇ ਸੰਸਕਾਰ ਤੋਂ ਆਈ ਆ, ਪਤਾ ਨਹੀਂ ਕੀ ਸੋਚੀ ਜਾਂਦੀ ਆ, ਕਿਹਦਾ ਦਿਮਾਗ ਤੇ ਟੈਨਸ਼ਨ।
ਦੀਦੀ, ਤੁਹਾਨੂੰ ਕਾਹਦੀ ਟੈਨਸ਼ਨ, ਦੱਸੋ ਤਾਂ ਸਹੀ ਕੁਛ।
ਮੈਨੂੰ ਤਾਂ ਇਹ ਟੈਨਸ਼ਨ ਆ ਪ੍ਰਿਆ ਕਿ ਧੀਆਂ ਦੀ ਜ਼ਿੰਦਗੀ ਮੁੱਕ ਜਾਂਦੀ ਆ, ਪਰ ਉਹਨਾਂ ਦੇ ਵਿਹਾਰ ਨਹੀਂ ਮੁੱਕਦੇ ਹੈਗੇ। ਸਾਰੀ ਜ਼ਿੰਦਗੀ ਪੇਕਿਆਂ ਤੇ ਬੋਝ ਹੀ ਬਣੀਆਂ ਰਹਿੰਦੀਆਂ ਨੇ। ਆ ਮਾਸੀ ਦੀ ਉਮਰ ਦੇਖ ਲਓ, ਇੰਨੀ ਉਮਰ ਨੇ ਹੰਢਾਈ ਆ। ਆ ਸਾਰਾ ਕਾਰਜ ਵਿਹਾਰ ਉਹਦੇ ਪੇਕਿਆਂ ਨੇ ਹੀ ਆ ਕੇ ਕੀਤਾ।
ਇਹਦੇ 'ਚ ਹੈਰਾਨੀ ਵਾਲੀ ਕਿਹੜੀ ਗੱਲ ਆ ਪੁੱਤ, ਮੈਨੂੰ ਇਹ ਦੱਸ? ਇਹ ਸ਼ੁਰੂ ਤੋਂ ਪੇਕੇ ਵਿਹਾਰ ਕਰਦੇ ਆਏ, ਕਰਦੇ ਹੀ ਰਹਿਣਾ, ਕਿਸੇ ਨੇ ਨਹੀਂ ਸੋਚਣਾ। ਇਹਦਾ ਖੱਫਣ ਵੀ ਧੀਆਂ ਤੇ ਤਾਂ ਹੀ ਤਾਂ ਮਾਪੇ ਪਾਉਂਦੇ ਨੇ। ਸ਼ੁਰੂ ਤੋਂ ਜਿਉਂ ਜੰਮਦੀਆਂ ਨੇ, ਇਹਨਾਂ ਦੇ ਵਿਚਾਰੀਆਂ ਦੇ ਵਿਹਾਰ ਹੀ ਨਹੀਂ ਪੂਰੇ ਹੁੰਦੇ। ਉਹ ਚਾਹੇ ਟੈਨਸ਼ਨ ਲੈ ਲੈ, ਤੇਰੇ ਵਾਂਗੂ ਮਰੀ ਜਾਣ, ਪਰ ਦੁਨੀਆ ਉੱਥੇ ਦੀ ਉੱਥੇ ਹੀ ਰਹਿਣੀ।
ਪਰ ਆਂਟੀ, ਇਹ ਗੱਲ ਤਾਂ ਸਰਾਸਰ ਗਲਤ ਆ। ਜਦੋਂ ਇੱਕ ਧੀ ਆਪਦੇ ਪੇਕਿਆਂ ਤੋਂ ਵਿਦਾ ਹੋ ਕੇ ਸਹੁਰੇ ਚਲੇ ਜਾਂਦੀ ਆ, ਉਹਨਾਂ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਚੱਕਦੀ ਆ, ਘਰ ਸਾਂਭਦੀ ਆ, ਸਾਕ ਸਕੀਰੀਆਂ ਤੱਕ ਨਿਭਾਉਂਦੀ ਆ, ਨਿਭਾਉਂਦੀ ਕਰਦੀ ਸਾਰਾ ਕੁਝ ਤੁਰ ਜਾਂਦੀ ਆ, ਕਿ ਇੱਕ ਕੱਫਣ ਵੀ ਸਹੁਰਿਆਂ ਤੋਂ ਨਹੀਂ ਜੁੜਦਾ ਉਹਨੂੰ? ਉਹ ਵੀ ਪੇਕੇ ਹੀ ਪਾਉਂਦੇ ਆ ਉਹਦੇ ਤੇ।
ਦੁਰ ਫਿੱਟੇ ਮੂੰਹ ਇਹੋ ਜਿਹੇ ਰਿਵਾਜਾਂ ਦੇ, ਤਾਂ ਹੀ ਤਾਂ ਲੋਕ ਧੀਆਂ ਜੰਮਣ ਤੋਂ ਡਰਦੇ ਨੇ।
ਇਹਨਾਂ ਗੱਲਾਂ ਤੋਂ ਡਰਦੇ ਆ ਲੋਕ ਧੀਆਂ ਜੰਮਣ ਤੋਂ, ਹੋਰ ਕਿਤੇ ਰਾਤ ਨੂੰ ਉੱਠ ਉੱਠ ਤਾਂ ਨਹੀਂ ਖਾਂਦੀਆਂ ਵੀ ਆਟਾ ਜ਼ਿਆਦੇ ਖਾਂਦੀਆਂ ਤਾਂ ਡਰਦੇ ਆ।
ਇਹ ਤਾਂ ਬਹੁਤ ਮਾੜੀ ਗੱਲ ਆ ਬੀਬੀ, ਇਹ ਰਿਵਾਜ ਬੰਦ ਹੋਣੇ ਚਾਹੀਦੇ ਆ। ਹੁਣ ਗਰੀਬ ਧੀਆਂ ਦੇ ਮਾਪੇ ਕੀ ਕਰਨ?
ਪੁੱਤ, ਤੂੰ ਰਿਵਾਜ ਬੰਦ ਕਰਨ ਦੀ ਗੱਲ ਕਰਦਾ, ਹੁਣ ਤਾਂ ਦਿਨੋਂ ਦਿਨ ਹੋਰ ਵਧਾਈ ਜਾਂਦੇ ਆ। ਗਾਹਾਂ ਨਣਾਨਾਂ ਨੂੰ ਸੂਟ ਮੁੰਦੀ ਤਾਂ ਪਾਉਂਦੇ ਹੀ ਪਾਉਂਦੇ ਨੇ। ਆ ਹਲਵਾਈ ਦੀ ਰੋਟੀ ਦੇਖ ਲੈ, ਪਤਾ ਨਹੀਂ ਲੱਗਦਾ ਵਿਆਹ ਨਾਲ ਵੀ ਵੱਧ ਕੇ ਰੋਟੀ ਹੁੰਦੀ ਆ ਮਰਗ ਦੀ ਅੱਜ ਕੱਲ੍ਹ।
ਧੰਨ ਕੁਰੇ, ਜ਼ਿਆਦਾ ਤੋਂ ਜ਼ਿਆਦਾ ਬੋਝ ਤਾਂ ਨੂੰਹ ਦੇ ਪੇਕਿਆਂ ਤੇ ਹੀ ਪੈਂਦਾ।
ਨਾ ਨੂੰਹ ਦੇ ਪੇਕਿਆਂ ਨੇ ਐਡਾ ਵੱਡਾ ਕੀ ਗੁਨਾਹ ਕਰਤਾ ਹੁੰਦਾ ਹੈ ਜਿਹੜੀ ਉਹਨਾਂ ਨੂੰ ਐਡੀ ਵੱਡੀ ਸਜ਼ਾ ਲੱਗਦੀ ਹੈ? ਕੀ ਉਹ ਇੱਕ ਧੀ ਦੇਣ ਦਾ ਐਡਾ ਵੱਡਾ ਡੰਨ ਭਰਦੇ ਨੇ?
ਮੈਨੂੰ ਤਾਂ ਬਸ ਆਹੀ ਗੱਲ ਦੀ ਫਿਕਰ ਹੈ ਕਿ ਧੀ ਦੇ ਮਾਪੇ ਕਦੋਂ ਤੱਕ ਧੀ ਦਾ ਇੰਨਾ ਕਰਦੇ ਰਹਿਣਗੇ। ਜੇ ਉਸ ਵਿਚਾਰੀ ਧੀ ਦੇ ਮਾਪੇ ਕਮਜ਼ੋਰ ਹੋਣਗੇ ਤਾਂ ਕਿੱਥੋਂ ਕਰਨਗੇ ਉਹ ਇੰਨਾ ਸਾਰਾ?
ਹੁਣ ਤਾਂ ਇਹ ਆਪਾਂ ਨੂੰ ਪਹਿਲ ਕਰਨੀ ਪੈਣੀ ਹੈ ਸਾਰਿਆਂ ਨੂੰ, ਨਹੀਂ ਤੇ ਇਹ ਰਿਵਾਜ ਬੰਦ ਹੋਣੇ ਹੀ ਨਹੀਂ। ਇਹ ਉਹ ਕੰਮ ਹੈ ਕਿ ਜਿਹੜਾ ਬੋਲੇ ਉਹੀ ਕੁੰਡੀ ਖੋਲੇ। ਪਹਿਲ ਕਰਕੇ ਕੋਈ ਖੁਸ਼ ਨਹੀਂ, ਕੋਈ ਹਿੰਮਤ ਕਰਦੇ ਹੀ ਨਹੀਂ ਕਿ ਜ਼ਬਾਨ ਖੋਲੋ, ਅਗਲੇ ਚਾਰ ਬੰਦੇ ਹੋਰ ਇਕੱਠੇ ਹੋਣਗੇ, ਲਓ ਜੀ ਇਹਨਾਂ ਨੂੰ ਸਮਾਜ 'ਚ ਰਹਿਣਾ ਨਹੀਂ ਆਉਂਦਾ, ਇਹ ਤਾਂ ਤੁਰੋ ਤਰ੍ਹਾਂ ਚੱਲੀ ਆਈਆਂ, ਪੁਰਾਣੇ ਜ਼ਮਾਨੇ ਤੋਂ ਚੱਲੀ ਆਈਆਂ। ਲੇਕਿਨ ਇੱਦਾਂ ਨਹੀਂ ਚੱਲਦਾ। ਸਮੇਂ ਦੇ ਹਿਸਾਬ ਨਾਲ ਖਰਚੇ ਇੰਨੇ ਵੱਧ ਗਏ, ਘਰ ਚਲਾਉਣੇ ਹੀ ਬੜੇ ਔਖੇ ਹੋ ਗਏ ਆ। ਜੇ ਅਸੀਂ ਬਾਰ-ਬਾਰ ਧੀਆਂ ਦੇ ਉੱਤੇ ਉਹਨਾਂ ਦੇ ਮਾਪਿਆਂ ਦੇ ਇਹਦੇ ਖਰਚੇ ਪਾਉਂਦੇ ਰਵਾਂਗੇ, ਪਾਉਂਦੇ ਰਵਾਂਗੇ, ਉਹਨਾਂ ਦਾ ਜੀਣਾ ਕਾਹਦਾ? ਉਹ ਤਾਂ ਬਸ ਇਹ ਇੱਕ ਕਿਸਮ ਦਾ ਟੈਕਸ ਭਰਦੇ ਪਏ ਆ। ਕਦੀ ਆਹ ਕੋਈ ਜੰਮ ਪਿਆ, ਕੋਈ ਮਰ ਗਿਆ, ਕਦੀ ਆਹ ਦਾ ਭੋਗ, ਕਦੀ ਉਹਦਾ ਭੋਗ। ਇਸ ਕਰਕੇ ਮੈਂ ਤਾਂ ਕਹਿੰਦਾ ਸਾਰਿਆਂ ਨੂੰ ਮਿਲ ਕੇ ਹੰਭਲਾ ਮਾਰਨਾ ਪੈਂਦਾ। ਇਹੋ ਜਿਹੇ ਜਿਹੜੇ ਪੁਰਾਣੇ ਪੁਰਾਣੇ ਰਿਵਾਜ ਹੈ ਜਿਨ੍ਹਾਂ ਦਾ ਅਰਥ ਹੀ ਕੋਈ ਨਹੀਂ, ਕੋਈ ਲੈਣ ਦੇਣ ਦਾ ਭੁੱਖਾ ਤਾਂ ਹੁੰਦਾ ਨਹੀਂ, ਲੇਕਿਨ ਬਹਾਨੇ ਨਾਲ ਲੈਣ ਦੇਣ ਦਾ ਜੋ ਰਿਵਾਜ ਚੱਲਦੇ ਪਏ ਆ, ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ, ਇਹ ਬੰਦ ਹੋਣੇ ਚਾਹੀਦੇ ਆ।
ਇਹ ਸਾਰਾ ਕੁਝ ਜੇ ਹੁਣ ਨਾ ਨਾ ਆਪਾਂ ਬੰਦ ਕੀਤਾ, ਤਾਂ ਫਿਰ ਉਦੋਂ ਬੰਦ ਕਰਨ ਦਾ ਵੀ ਕੀ ਫਾਇਦਾ ਜਦੋਂ ਸਾਡੇ ਤੋਂ ਸਮਾਂ ਹੀ ਹੱਥੋਂ ਨਿਕਲ ਜਾਊਗਾ।
ਧੀ ਵਿਚਾਰੀ ਸਾਰੀ ਜ਼ਿੰਦਗੀ ਆਪਣੇ ਸਹੁਰਿਆਂ ਨੂੰ ਦੇ ਦਿੰਦੀ ਆ, ਪਰਿਵਾਰ ਨੂੰ ਦੇ ਦਿੰਦੀ ਆ, ਆਪਦੇ ਪਤੀ, ਆਪਦੇ ਬੱਚਿਆਂ ਨੂੰ ਦੇ ਦਿੰਦੀ ਆ, ਪਰ ਕੀ ਸਾਰਿਆਂ ਨੂੰ ਕੁੱਲ ਮਿਲਾ ਕੇ ਇੱਕ ਕਫਨ ਦਾ ਖਰਚਾ ਚੱਕਣ ਲੱਗੇ ਕੀ ਤਕਲੀਫ ਹੁੰਦੀ ਹੈ ਭਲਾ? ਇੰਨਾ ਵੀ ਨਹੀਂ ਕਰ ਸਕਦੇ। ਫਿਰ ਵੀ ਮਰੀ ਹੋਈ ਧੀ ਵੀ ਕਿਉਂ ਪੇਕਿਆਂ ਵੱਲ ਦੇਖਦੀ ਆ ਕਿ ਉਹ ਕਫਨ ਲੈ ਕੇ ਆਉਣਗੇ ਤੇ ਉਹਦੇ ਤੇ ਪਾਉਣਗੇ ਤੇ ਉਹਦਾ ਅੰਤਮ ਸੰਸਕਾਰ ਹੋ। ਲੱਖ ਲਾਹਨਤ ਇਹੋ ਜਿਹੇ ਸਮਾਜ ਤੇ ਤੇ ਲੱਖ ਲਾਹਨਤ ਇਹੋ ਜਿਹੇ ਰਿਵਾਜਾਂ ਤੇ। ਰਲ ਮਿਲ ਕੇ ਹੰਬਲਾ ਕਰੋ, ਇਹ ਬੰਦ ਕਰੋ ਰਿਵਾਜ, ਧੀਆਂ ਨੂੰ ਬਣਦੀ ਇੱਜ਼ਤ ਦਿਓ। ਉਹ ਜਿਉਂਦੇ ਜੀ ਨਾ ਸੀ, ਘੱਟੋ ਘੱਟ ਮਰਨ ਤੋਂ ਬਾਅਦ ਉਹਨੂੰ ਚੈਨ ਨਾਲ ਮਰਨ ਤਾਂ ਦਿਓ। ਜਿਉਂਦੇ ਜੀ ਵੀ ਕਦਰ ਕਰੋ, ਕਿਉਂਕਿ ਜੇ ਤੁਹਾਡੇ ਘਰ ਦੀ ਨੂੰਹ ਹੈ ਤਾਂ ਕਿਸੇ ਦੇ ਘਰ ਦੀ ਤਾਂ ਧੀ ਹੈ ਨਾ। ਐਵੇਂ ਫਾਲਤੂ ਦੇ ਮਾਪਿਆਂ ਤੇ ਬੋਝ ਪਾਉਣਾ ਛੱਡੋ।